ਵਧੀਆ ਸ਼ਰਾਬ ਲੈ ਕੇ ਪੀਓ ਇਹ ਸਸਤੀ ਸ਼ਰਾਬ ਤੁਹਾਨੂੰ ਆਸ-ਪਾਸ ਦੀਆਂ ਬ੍ਰਾਂਚਾਂ ਦੇ ਵੀ ਮਿਲ ਸਕਦੀ ਹੈ ਸੋ ਅੱਜ ਹੀ ਸ਼ਾਮ ਨੂੰ ਘੇਕੇ ਤੇ ਜਾਓ ਅਤੇ ਵਧੀਆ ਸ਼ਰਾਬ ਲੈ ਕੇ ਇਹ ਸ਼ਰਾਬ ਦਾ ਆਨੰਦ ਮਾਣੋ ਦਿਨਾਂ ਕਨ ਆਸਤੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਤੁਹਾਡੇ ਯਤਨ ਚੁਕਾਵਾ ਦੇ ਵਿੱਚ ਕਿ ਬਾਸਸ ਸਟੈਂਡ ਦੇ ਸਾਹਮਣੇ ਠੇਕਾ ਖੁੱਲਾ ਹੈ ਠੇਕੇ ਵਾਲਿਆਂ ਨੇ ਸ਼ਰਾਬ ਸਸਤੀ ਕਰ ਦਿੱਤੀ ਹੈ ਸੰਤਰਾ ਬੋਤਲ 120 ਰੁਪਏ ਸੌਫੀ ਬੋਤਲ 120 ਰੁਪਏ ਵਿਸਕੀ ਬੋਤਲ 150 ਰੁਪਏ ਦੀ ਤੋਂ ਅੱਜ ਹੀ ਸ਼ਾਮ ਨੂੰ ਆ ਰੂਰੀ ਮਾਰਕਾ ਦਾ ਖੜਾ ਛੱਡ ਕੇ ਤਾਂ ਕਿ ਤੋ ਵਧੀਆ ਸ਼ਰਾਬ ਲੈ ਕੇ ਪੀਓ ਅਤੇ ਇਸ ਸ਼ਰਾਬ ਦਾ ਆਨੰਦ ਮਾਣੋ